ਜਲੰਧਰ ਸ਼ਹਿਰ ਇਸ ਸਮੇਂ ਸਿਆਸੀ ਡਰਾਮਿਆਂ ਦਾ ਕੇਂਦਰ ਬਣ ਚੁੱਕਿਆ ਹੈ। ਜਲੰਧਰ ਦੇ ਵਿੱਚ ਅੱਜ ਇੱਕ ਹੋਰ ਨਵਾਂ ਡਰਾਮਾ ਵੇਖਣ ਨੂੰ ਮਿਲਿਆ। ਮੈਂ ਤਾਂ ਇਸ ਨੂੰ ਡਰਾਮਾ ਹੀ ਕਹਾਂਗਾ। ਸ਼ੀਤਲ ਅੰਗੁਰਾਲ ਭਾਜਪਾ ਦੇ ਉਮੀਦਵਾਰ ਨੇ ਜਲੰਧਰ ਪੱਛਮੀ ਦੀ ਜਿਮਨੀ ਚੋਣ ਦੇ ਲਈ, ਪਰ ਉਹਨਾਂ ਦੇ ਵੱਲੋਂ ਮੁੱਖ ਮੰਤਰੀ ਦਾ ਚੈਲੰਜ ਕਬੂਲਦਿਆਂ ਕਿਹਾ ਗਿਆ ਕਿ ਮੈਂ ਜਿਹੜਾ ਮੁੱਖ ਮੰਤਰੀ ਦੇ ਬਾਰੇ ਵੱਡੇ ਖੁਲਾਸੇ ਕਰਾਂਗਾ। ਖੁਲਾਸੇ ਤਾਂ ਕੀ ਕਰਨੇ ਸੀ, ਸ਼ੀਤਲ ਅੰਗੁਰਾਲ ਜਿਹੜੇ ਆ ਉਹ ਰੋਣ ਲੱਗ ਪਏ ਤੇ ਸੁਸ਼ੀਲ ਕੁਮਾਰ ਰਿੰਕੂ ਉਹਨਾਂ ਨੂੰ ਗਲੇ ਲਾਉਣ ਲੱਗ ਪਏ। ਇਸ ਤਰ੍ਹਾਂ ਦਾ ਮਾਹੌਲ ਸਿਰਜਿਆ ਗਿਆ। ਭਾਵਨਾਤਮਕ ਤੌਰ ਦੇ ਉੱਤੇ ਚੀਜ਼ਾਂ ਨੂੰ ਭੁਨਾਉਣ ਦੀ ਕੋਸ਼ਿਸ਼ ਕਰਦੇ ਹੋਏ ਦੋਵੇਂ ਆਗੂ ਨਜ਼ਰ ਆਏ। ਕਿਹਾ ਜਾਂਦਾ ਹੈ ਕਿ ਸ਼ੀਤਲ ਅੰਗੁਰਾਲ ਤੇ ਸੁਸ਼ੀਲ ਕੁਮਾਰ ਰਿੰਕੂ ਦੀ ਸਿਆਸੀ ਜਿਹੜੀ ਤਾਣੀ ਬਾਣੀ ਆ ਉਹ ਮੈਚ ਨਹੀਂ ਕਰ ਰਹੀ। ਇਸੇ ਦਰਮਿਆਨ ਇਹ ਤਸਵੀਰਾਂ ਆਈਆਂ ਨੇ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬਾਕੀ ਗੱਲਾਂ ਕਰਨ ਤੋਂ ਪਹਿਲਾਂ ਆਪਾਂ ਇਹ ਤਸਵੀਰਾਂ ਦੇਖਦੇ ਹਾਂ।
ਇਹ ਜਿਸ ਦਿਨ ਮੈਂ ਇਹ ਚੈਲੰਜ ਕੀਤਾ ਸੀ ਕਿ ਮੈਂ ਪੰਜ ਤਰੀਕ ਪੇਸ਼ ਹੋਵਾਂਗਾ, ਅੱਜ ਇੱਕ ਗੱਲ ਦਾ ਮੈਂ ਹੋਰ ਪ੍ਰੋਮਿਸ ਕਰਨ ਜਾ ਰਿਹਾ ਤੁਹਾਡੇ ਵਿੱਚ। ਮੈਂ ਵੀ ਇੱਕ ਇਨਸਾਨ ਹਾਂ, ਮੈਂ ਵੀ ਇੱਕ ਬਾਪ ਦਾ, ਮੈਂ ਵੀ ਇੱਕ ਬਾਪ ਹਾਂ, ਮੇਰੀ ਵੀ ਧੀ ਹੈ। ਮੇਰੇ ਉੱਤੇ ਇੰਨੇ ਗੰਦੇ ਗੰਦੇ ਇਲਜ਼ਾਮ ਲਗਾਏ ਜਾ ਰਹੇ ਆ ਕਿ ਮੇਰੀ ਜਿਹੜੀ ਧੀ ਹੈ, ਕਿ ਮੈਂ ਕੱਲ੍ਹ ਨੂੰ ਕਿਸੇ ਦੇ ਘਰ ਨਹੀਂ ਜਾਣਾ। ਇਹ ਲੋਕ ਮੈਨੂੰ ਚੋਰ ਸਮਝਣਾ ਚਾਹੁੰਦੇ ਆ। ਇਹ ਲੋਕ ਅੱਜ ਇੱਕ ਵੋਟ ਦੇ ਖਾਤਰ ਮੈਨੂੰ ਕੋਈ ਚੋਰ ਕਹਿ ਰਿਹਾ, ਕੋਈ ਉਚੱਕਾ ਕਹਿ ਰਿਹਾ, ਕੋਈ ਦਲ ਬਦਲੂ ਕਹਿ ਰਿਹਾ। ਮੈਨੂੰ ਡਰ ਨਹੀਂ ਹੈ, ਮੈਨੂੰ ਕੋਈ ਡਰ ਨਹੀਂ ਹੈ। ਡਰ ਹੈ ਮੈਨੂੰ ਮੇਰੀ ਧੀ ਦਾ, ਡਰ ਹੈ ਮੈਨੂੰ ਮੇਰੇ ਮੈਂ ਮੈਂ ਆਪਣੀ ਧੀ ਇਸ ਕਰਕੇ ਲੈ ਕੇ ਆਇਆ। ਮੈਂ ਅੱਜ ਉਹ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਨ ਜਾ ਰਿਹਾ ਆਪਣੀ ਧੀ ਦੇ ਨਾਲ ਕਿ ਜੇ ਮੈਂ ਕਦੀ ਕਿਸੇ ਗਲਤ ਕੰਮ ਦੀ ਕਮਾਈ ਖਾਧੀ ਹੋਵੇ, ਕਦੀ ਮੈਂ ਕਿਸੇ ਗਲਤ ਕੰਮ ਕਰਨ ਦੇ ਲਈ ਕਿਸੇ ਨੂੰ ਸ਼ੈਲਟਰ ਦਿੱਤਾ ਹੋਵੇ, ਕਦੀ ਮੈਂ ਕਿਸੇ ਬੰਦੇ ਦੇ ਗਲਤ ਬੰਦੇ ਦਾ ਸਾਥ ਦਿੱਤਾ ਹੋਵੇ, ਮੇਰਾ ਕੱਖ ਨਾ ਰਵੇ, ਮੇਰਾ ਕੱਖ ਨਾ ਰਵੇ।
ਤਸਵੀਰਾਂ ਤੁਸੀਂ ਆਪਣੀਆਂ ਅੱਖਾਂ ਨਾਲ ਦੇਖ ਲਈਆਂ ਤੇ ਗੱਲਾਂ ਵੀ ਤੁਸੀਂ ਆਪਣੇ ਕੰਨਾਂ ਨਾਲ ਸੁਣ ਲਈਆਂ, ਪਰ ਚੀਜ਼ਾਂ ਸਪਸ਼ਟ ਨੇ। ਮੈਂ ਇਸ ਨੂੰ ਸਿਆਸੀ ਡਰਾਮੇ ਤੋਂ ਵੱਧ ਕੇ ਕੁਝ ਨਹੀਂ ਕਹਿੰਦਾ। ਮੈਂ ਸ਼ੀਤਲ ਅੰਗੁਰਾਲ ਦੀ ਅੱਖਾਂ ਚੋਂ ਨਿਕਲੇ ਹੋਏ ਹਰ ਇੱਕ ਹੰਝੂ ਦੀ ਕਦਰ ਕਰਦਾ, ਜੇ ਉਹ ਸੱਚੇ ਦਿਲੋਂ ਨਿਕਲੇ ਹੋਣ। ਪਰ ਜਿਸ ਬਾਰੇ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਚੀਜ਼ ਦੇ ਬਾਰੇ ਮਜਮਾ ਲਾਇਆ ਗਿਆ, ਉਸ ਮਾਮਲੇ ਦੇ ਵਿੱਚ ਮੀਡੀਆ ਤੇ ਲੋਕਾਂ ਨੂੰ ਪਾਗਲ ਬਣਾਇਆ ਗਿਆ।
ਬਹੁਤ ਸਾਰੀਆਂ ਸ਼ੀਤਲ ਅੰਗੁਰਾਲ ਨੂੰ ਪਤਾ ਹੀ ਹੈ ਕਿ ਬਹੁਤ ਸਾਰੀਆਂ, ਉਹਨਾਂ ਨੇ ਆਪ ਹੀ ਕਿਹਾ ਕਿ ਕਟਾਰੂ ਚੱਕ ਵਾਲੀ, ਬਲਕਾਰ ਸਿੰਘ ਵਾਲੀ, ਇੱਕ ਮੁੱਖ ਮੰਤਰੀ ਨੇ ਖੁਦ ਰਿਕਾਰਡ ਕੀਤੀ ਹੈ ਜਿਹੜੀ ਵਿਜੇ ਸਿੰਗਲਾ ਵਾਲੀ, ਉਹ ਸਾਰੀਆਂ ਉਹ ਤਾਂ ਕਦੇ ਬਾਹਰ ਨਹੀਂ ਆ ਸਕੀਆਂ। ਜਿਹੜੀ ਤੁਸੀਂ ਭੇਜ ਰਹੇ ਹੋ ਇਹ ਬਾਹਰ ਕਿਵੇਂ ਆ ਜੂਗੀ? ਸਵਾਲ ਤਾਂ ਇਹ ਹੈ, ਤੁਸੀਂ ਲੋਕਾਂ ਨੂੰ ਸੁਣਾਓ ਵੀ ਆਹ ਚੀਜ਼ ਹੈ, ਲੋਕਾਂ ਦੀ ਕਚਹਿਰੀ 'ਚ ਰੱਖੋ। ਜਦੋਂ ਤੁਸੀਂ ਲੋਕਾਂ ਦੀ ਕਚਹਿਰੀ 'ਚ ਵੋਟਾਂ ਮੰਗਣੀ ਚਲੇ ਗਏ, ਫਿਰ ਤੁਸੀਂ ਇਹ ਡਰਾਮੇਬਾਜ਼ੀਆਂ ਕਾਹਦੀਆਂ ਕਰਦੇ ਹੋ? ਬੜਾ ਦੁੱਖ ਹੋਇਆ ਕਿ ਸ਼ੀਤਲ ਅੰਗੁਰਾਲ ਦੇ ਪਰਿਵਾਰ ਨੂੰ ਅਜਿਹੀਆਂ ਧਮਕੀਆਂ ਮਿਲਣੀਆਂ, ਉਹਨਾਂ ਦੇ ਪਰਿਵਾਰ ਬਾਰੇ ਭੱਦੀ ਸ਼ਬਦਾਵਲੀ ਬੋਲਣੀ, ਉਹਨਾਂ ਦੀ ਧੀ ਬਾਰੇ ਬੜੀ ਨਿੰਦਣਯੋਗ ਗੱਲ ਹੈ, ਇਹਦਾ ਕਦੇ ਵੀ ਸਮਰਥਨ ਨਹੀਂ ਕੀਤਾ ਜਾ ਸਕਦਾ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਸ਼ੀਤਲ ਅੰਗੁਰਾਲ ਜਿਹੜੀਆਂ ਗੱਲਾਂ ਕਹਿ ਰਹੇ ਨੇ, ਇਸ ਬਾਰੇ ਹਜੇ ਤੱਕ ਉਹਨਾਂ ਨੇ ਗ੍ਰਹਿ ਮੰਤਰਾਲੇ ਨੂੰ ਨਹੀਂ ਲਿਖਿਆ, ਪੰਜਾਬ ਸਰਕਾਰ ਨੂੰ ਨਹੀਂ ਲਿਖਿਆ, ਡੀਜੀਪੀ ਨੂੰ ਲਿਖਿਆ, ਕਿਸੇ ਕੋਰਟ ਦੇ ਵਿੱਚ, ਕਿਸੇ ਅਦਾਲਤ ਦੇ ਵਿੱਚ ਰਜੂਅ ਨਹੀਂ ਕੀਤਾ ਕਿ ਬਈ ਮੇਰੇ ਮਾਮਲੇ ਦੇ ਵਿੱਚ ਇਹ ਹੋ ਰਿਹਾ ਆ। ਕੁੱਲ ਮਿਲਾ ਕੇ ਸ਼ੀਤਲ ਅੰਗੁਰਾਲ ਨੂੰ ਨੈਸ਼ਨਲ ਸਕੂਲ ਡਰਾਮੇ ਦੇ ਵਿੱਚ ਭੇਜ ਦੇਣਾ ਚਾਹੀਦਾ ਆ। ਉੱਥੇ ਜਾ ਕੇ ਉਹਨਾਂ ਨੂੰ ਜਿਹੜੀ ਟ੍ਰੇਨ ਬਹੁਤ ਨੇ, ਜਿਹੜੀ ਉਹਨਾਂ ਨੂੰ ਟੈਕਨੀਕਲ ਗਰੂਮਿੰਗ ਆ ਉਹ ਕਰ ਦੇਣੀ ਚਾਹੀਦੀ ਹੈ ਤੇ ਮੈਨੂੰ ਲੱਗਦਾ ਕਿ ਪੰਜਾਬੀ ਇੰਡਸਟਰੀ ਨੂੰ ਇੱਕ ਵਧੀਆ ਐਕਟਰ ਮਿਲ ਸਕਦਾ ਹੈ, ਜਿਸ ਪ੍ਰਕਾਰ ਦਾ ਅੱਜ ਉਹਨਾਂ ਨੇ ਮਜਮਾ ਲਾਇਆ ਤੇ ਉਸ ਮਜਮੇ ਦੇ ਵਿੱਚ ਆਪਣੀ ਅਦਾਕਾਰੀ ਦਿਖਾਈ। ਮੁੱਖ ਮੰਤਰੀ ਭਗਵੰਤ ਮਾਨ ਦੇ ਚੈਲੰਜ ਨੂੰ ਕਬੂਲ ਕੀਤਾ ਉਹਨਾਂ ਨੇ, ਪਰ ਅੱਧਾ ਤੇ ਅਧੂਰਾ। ਗੱਲ ਤਾਂ ਸੀ, ਸਵਾਦ ਤਾਂ ਸੀ ਜੇ ਸ਼ੀਤਲ ਅੰਗੁਰਾਲ ਉਹ ਸਾਰੀ ਆਡੀਓ ਜਨਤਕ ਤੌਰ ਤੇ ਸੁਣਾਉਂਦੇ। ਜਦੋਂ ਉਹਨਾਂ ਨੂੰ ਪਤਾ ਹੀ ਹੈ ਕਿ ਮੁੱਖ ਮੰਤਰੀ ਨੇ ਤਾਂ ਇਹਦਾ ਕੁਝ ਕਰਨਾ ਨਹੀਂ, ਉਹ 'ਚੋਂ ਤਾਂ ਕੱਢਣ ਪਾਉਣ ਨੂੰ ਕੁਝ ਰਹਿਣਾ ਹੀ ਨਹੀਂ। ਤੁਸੀਂ ਸਾਰਿਆਂ ਨੂੰ ਸੁਣਾਓ, ਪਤਾ ਲੱਗ ਜੇ, ਲੋਕ ਫੈਸਲਾ ਕਰ ਲੈਣਗੇ ਕੌਣ ਸੱਚਾ ਤੇ ਕੌਣ ਝੂਠਾ। ਜਿੱਥੋਂ ਤੱਕ ਉਹਨਾਂ ਦੀ ਫੋਰੈਂਸਿਕ ਜਾਂਚ ਦੀ ਗੱਲ ਰਹੀ, ਜਦੋਂ ਪਬਲਿਕ ਡੋਮੇਨ 'ਚ ਆਉਣਗੀਆਂ ਤੇ ਅਦਾਲਤਾਂ ਨੂੰ ਚਾਹੀਦਾ ਕਿ ਐਸੀਆਂ ਚੀਜ਼ਾਂ ਦਾ ਸੂ ਮੋਟੋ ਲੈ ਕੇ ਇਹਨਾਂ ਚੀਜ਼ਾਂ ਦੀ, ਇਹਨਾਂ ਆਡੀਓ ਵੀਡੀਓਜ਼ ਦੀ ਫੋਰੈਂਸਿਕ ਜਾਂਚ ਕਰਾ ਲੈਣੀ ਚਾਹੀਦੀ ਹੈ। ਕੁੱਲ ਮਿਲਾ ਕੇ ਇਹ ਗੱਲ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜੀਆਂ ਗੱਲਾਂ ਉੱਡ ਰਹੀਆਂ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਸੁਸ਼ੀਲ ਕੁਮਾਰ ਰਿੰਕੂ ਸ਼ੀਤਲ ਅੰਗੁਰਾਲ ਨੂੰ ਮਾਂਜ ਕੇ ਰੱਖ ਦੂਗਾ, ਉਸ ਗੱਲ ਨੂੰ ਉਸ ਬਣੇ ਹੋਏ ਜਿਹੜਾ ਸਿਆਸੀ ਤੌਰ ਦੇ ਉੱਤੇ ਕਹਿ ਸਕਦੇ ਆ ਕਿ ਇੱਕ ਹਵਾ ਬਣ ਗਈ ਸੀ, ਉਸ ਨੂੰ ਖਤਮ ਕਰਨ ਦੇ ਲਈ ਸ਼ੀਤਲ ਅੰਗੁਰਾਲ ਰੋਏ ਤੇ ਉਹਨਾਂ ਨੂੰ ਸੁਸ਼ੀਲ ਕੁਮਾਰ ਰਿੰਕੂ ਨੇ ਗਲੇ ਲਾ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ। ਇਸ ਸਿਆਸੀ ਡਰਾਮੇ ਦਾ ਜਮ੍ਹਾਂ ਘਟੋ ਪਲੱਸ ਸਾਰਾ ਕੁਝ ਇਹੀ ਹੈ।